ਰਵਨੀਤ ਸਿੰਘ ਬਿੱਟੂ ਪਹੁੰਚ ਚੁੱਕੇ ਨੇ ਇੱਥੇ। ਰਵਨੀਤ ਸਿੰਘ ਬਿੱਟੂ ਗ੍ਰਿਫਤਾਰੀ ਦੇਣ ਲਈ ਪਹੁੰਚ ਗਏ ਤੁਸੀਂ।
ਬਿੱਟੂ ਜੀ, ਅੱਜ ਕੀ ਲੱਗਦਾ ਤੁਹਾਨੂੰ, ਘਰੇ ਨਜ਼ਰਬੰਦ ਵੀ ਕਰ ਦਿੱਤਾ ਗਿਆ ਸੀਗਾ, ਪੰਜ ਤਰੀਕ ਨੂੰ ਗ੍ਰਿਫਤਾਰੀ ਦਾ ਐਲਾਨ ਕੀਤਾ ਗਿਆ ਸੀ।
ਬਹੁਤ ਜਦੋਂ ਸਰਕਾਰ ਡਰਦੀ ਆ, ਖਾਕੀ ਨੂੰ ਅੱਗੇ ਕਰਦੀ ਆ।
ਓ ਯਾਰ, ਹੱਥ ਥੱਲੇ ਕਰ ਲੈ ਯਾਰ, ਛੱਡ ਦੇ, ਹੱਥ ਥੱਲੇ ਕਰ ਲੈ ਬਾਈ, ਉਹ ਹੱਥ ਥੱਲੇ ਕਰ ਲੈ।
ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ।
ਹਾਂ
ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਆ ਅਸੀਂ?
ਹਾਂ, ਕੀ ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ ਕਾਂਗਰਸ ਦੇ?
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ, ਅਸੀਂ ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ।
ਜੀ ਜੀ ਜੀ
ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਆ?
ਜੀ
ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਲਾ ਤਾਲਾ ਲਾ ਦਿਓ ਪੰਜਾਬ ਨੂੰ।
ਜੀ ਹੂੰ
ਤੇ ਜੇ ਸਾਡੇ ਤਾਲੇ ਲਾਏ ਤੇ ਐਫ ਆਈ ਆਰਾਂ ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ ਐਫ ਆਈ ਆਰ ਦਰਜ ਹੋ ਸਕਦੀ ਆ, ਤੇ ਸੀ ਐਮ ਸਾਹਿਬ ਦੇ ਤਾਲਾ ਲਾਏ ਤੇ ਉਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਜੀ ਜੀ ਜੀ। ਕੀ ਲੱਗਦਾ ਜੀ, ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ।
ਐਮਪੀ ਸਾਹਿਬ, ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਇਹ ਪਹੁੰਚ ਗਏ, ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਵਿਧਾਨ ਵਿਧਾਨ ਸਭਾ ਵਿਧਾਨ ਸਭਾ 'ਚ ਵੀ ਮੁੱਦਾ ਚੱਕਿਆ ਸੀਐਮ ਨੇ। ਆਸ਼ੂ ਜੀ ਵੀ ਆ ਰਹੇ ਹੁਣ।
ਚਲੋ ਪੁਲਿਸ ਦਾ ਪੁਲਿਸ ਦਾ ਥੋੜੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ।
ਐਮਪੀ ਸਾਹਿਬ
ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ। ਤੇ ਇਸ ਕਰਕੇ
ਆਸ਼ੂ ਆਸ਼ੂ ਜੀ ਨੂੰ
ਐਮਪੀ ਸਾਹਿਬ, ਐਮਪੀ ਸਾਹਿਬ,
ਤੁਰੀ ਚੱਲੋ ਜੀ ਅੱਗੇ ਅੱਗੇ, ਸਭ ਆਉਣਗੇ, ਸਭ ਆਉਣਗੇ।
ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ। ਸਰ
ਐਮਪੀ ਸਾਹਿਬ, ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਜੀ।
ਤੁਰੀ ਚੱਲੋ ਅੱਗੇ, ਚੱਲੀ ਚੱਲੋ ਨਾਲ। ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆਹ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ
ਜੀ
ਓ ਯਾਰ, ਕੌਣ ਆ ਯਾਰ?
ਤੇਈ ਜ਼ਿਲ੍ਹਿਆਂ ਚੋਂ ਉੱਨੀਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ।
ਜੀ
ਅੱਜ ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਉਹ ਆ ਇੱਥੇ ਪੜੋ,
ਛੱਡ ਦੇ ਜੀ।
ਆ ਇੱਥੇ ਪੜਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ ਤੇਈ ਡਿਸਟ੍ਰਿਕਾਂ ਚੋਂ ਤੇਈ ਡਿਸਟ੍ਰਿਕਾਂ ਚੋਂ ਉੱਨੀਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ, ਪੜੋ ਉੱਨੀਵੇਂ ਨੰਬਰ ਤੇ ਤੇਈ ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ। ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਐਮਪੀ ਸਾਹਿਬ, ਤੁਸੀਂ
ਉਹ ਮੈਂ ਕਿਹਾ ਜੀ ਸਵੇਰ ਦੇ ਬੈਠੇ ਆ ਬੜੇ ਤੋਂ ਬੜੇ ਅਫਸਰ, ਸਵੇਰ ਬਰਾਬਰ ਸਾਹਿਬ ਵੀ ਉੱਥੇ ਸੀ ਸਰ।
ਬਿੱਟੂ ਜੀ, ਵੱਡੀ ਗਿਣਤੀ ਫੋਰਸ ਜੀ।
ਯਾਰ ਨਾ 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 ਯਾਰ ਚੱਲਨੇ ਦੋ ਨਾ,
ਬਿੱਟੂ ਜੀ, ਵੱਡੀ ਗਿਣਤੀ ਵਿੱਚ ਫੋਰਸ ਲਾਤੀ ਗਈ ਆ, ਕੀ ਲੱਗਦਾ ਅੱਗੇ ਜੀ ਅੱਗੇ ਜਾਣ ਦਿੱਤਾ ਜਾਊਗਾ ਤੁਹਾਨੂੰ?
ਉਹ ਸਾਡੇ ਭਰਾ ਨੇ, ਸਾਡੇ ਭਰਾ ਨੇ। ਇਹ ਜੇ ਹਿੰਮਤ ਤਾਂ ਇਹਨਾਂ ਦੇ ਐਮਐਲਏ ਆਉਣ, ਹਿੰਮਤ ਤਾਂ ਇਹਨਾਂ ਦੇ ਐਮਐਲਏ ਛੇ ਆਉਣ ਰੋਕਣ।
ਇਸ ਕਰਕੇ ਹੁਣ ਜਾ ਲੈਣ ਦਿਓ ਅੱਗੇ ਯਾਰ, ਸਾਰੇ ਦੋ ਲੋਕ ਨੇ।
ਤਸਵੀਰ ਪਹਿਲੇ ਵੀ ਸਾਹਮਣੇ ਆਈ ਸੀ, ਅਕਾਲੀ ਰਾਜ ਸੀਗਾ, ਉਦੋਂ ਵੀ ਤੁਸੀਂ ਇੱਥੇ ਪਹੁੰਚੇ ਸੀ, ਉਦੋਂ ਵੀ ਧਰਨਾ ਪ੍ਰਦਰਸ਼ਨ ਬਾਹਰ ਚੱਲ ਰਿਹਾ ਸੀ।
ਜਦੋਂ ਅਸੀਂ ਆਪੋਜੀਸ਼ਨ ਚ ਆ, ਸਾਡਾ ਰੋਲ ਆ ਸਰਕਾਰ ਨੂੰ ਜਗਾਉਣਾ। ਹਰ ਦਫ਼ਤਰ ਦੇ ਵਿੱਚ ਲੁੱਟ, ਹਰ ਦਫ਼ਤਰ ਵਿੱਚ ਜਿਹੜੀ ਆ ਉਹ ਕਰਪਸ਼ਨ, ਕੋਈ ਕੰਮ ਨਹੀਂ ਹੋ ਰਿਹਾ। ਇਸ ਕਰਕੇ ਲੋਕਾਂ ਦਾ ਕੰਮ ਸਾਡਾ ਕੰਮ ਆ, ਲੋਕਾਂ ਦਾ ਤਕਲੀਫ ਸਾਡੀ ਤਕਲੀਫ ਆ, ਤੇ ਇਹ ਸਰਕਾਰ ਨੂੰ ਐਨ ਇਹਨਾਂ ਦਾ ਮਾਂਜਾ ਫੇਰ ਦਾਂਗੇ, ਮਾਂਜਾ ਫੇਰ ਦਾਂਗੇ, ਦੇਖੀ ਜਾਓ।
ਬਿੱਟੂ ਜੀ, ਤੁਹਾਨੂੰ ਰੋਕਣ ਦੀ ਕੋਸ਼ਿਸ਼, ਤੁਹਾਡੇ ਵੱਲੋਂ ਕੀ ਸਟੈਪ ਲਿੱਤਾ ਜਾਊਗਾ ਹੁਣ ਜੇ ਕਹਿਣਗੇ ਨਾ ਜਾਓ, ਰੋਕਣ ਕੀਤੀ ਕੋਸ਼ਿਸ਼?
ਤੁਹਾਡੇ ਮੂਹਰੇ ਹੀ ਆ।
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।